ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਸਿੰਘ ਬਾਈ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਪਸ਼ੂ ਅੱਜ ਤੁਹਾਨੂੰ ਚਾਰ ਦਿਖਾਉਣੇ ਆ ਦੋਸਤੋ। ਇੱਕ ਮੱਝ ਨੀਲੀ ਰਾਵੀ ਦੀ ਸੂਈ ਸਵਾਈ ਆ ਤੇ ਤਿੰਨ ਪਸ਼ੂ ਗੱਭਣ ਆ, ਦੋ ਵਹਿੜਾਂ, ਇੱਕ ਨੀਲੀ ਰਾਵੀ ਦੀ ਮੱਝ। ਇਹ ਤਿੰਨ ਨਗ ਜਿਹੜੇ ਦੋਸਤੋ ਗੱਭਣ ਆ ਤੇ ਇੱਕ ਜਿਹੜੀ ਇਹ ਮੱਝ ਸੂਈ ਆ, ਠੀਕ ਆ ਜੀ। ਪੂਰੀ ਡਿਟੇਲ ਆਪਾਂ ਬਾਈ ਹਰਵੇਲ ਸਿੰਘ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ, ਠੀਕ ਆ ਜੀ, ਤਾਂ ਜੋ ਪੂਰੀ ਇਨਫੋਰਮੇਸ਼ਨ ਜੋ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਪੂਰੀ ਇਨਫੋਰਮੇਸ਼ਨ ਦਿੱਤੀ ਜਾਊਗੀ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਦੋਸਤੋ 11 ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 10:30 11 ਕੁ ਵਜੇ ਦਾ ਹੀ ਸਮਾਂ। ਆਓ ਲੈਂਦੇ ਹਾਂ ਜਾਣਕਾਰੀ ਕੱਲੇ ਕੱਲੇ ਪਸ਼ੂ ਨੂੰ ਤੋਰ ਕੇ ਤਸੱਲੀ ਨਾਲ। ਦੁੱਧ ਜਿਹੜਾ ਪਸ਼ੂ ਸੂਇਆ ਦੋਸਤੋ ਦਾ ਪੂਰਾ ਦੁੱਧ ਕਿੰਨਾ ਥੱਲੇ ਹੁਣ ਚੱਲ ਰਿਹਾ, ਕੀ ਰੇਟ ਭਾਅ ਪੜਤਾ ਰਹਿਣ ਵਾਲਾ ਇਹਨਾਂ ਪਸ਼ੂਆਂ ਦਾ, ਪੂਰੀ ਗੱਲਬਾਤ ਕਰ ਲੈਂਦੇ ਆ ਬਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਵੀਰ ਜੀ, ਕਿਰਪਾ ਵਾਹਿਗੁਰੂ ਦੀ।
ਤੇ ਅੱਛਾ ਵੀਰ ਹਰਵੇਲ ਸਿੰਘ, ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਹੁਣ।
ਸਾਰਿਆਂ ਨੂੰ, ਮੇਰੇ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਵੀਰ ਵੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ ਤੇ ਸੰਧੂ ਸਾਹਿਬ ਤੁਹਾਨੂੰ ਵੀ।
ਬਿਲਕੁਲ ਜੀ।
ਹਾਂਜੀ।
ਸੋ ਬਿਲਕੁਲ ਦੋਸਤੋ, ਆਪਣੇ Rajsandhu Farming channel ਵੱਲੋਂ ਵੀ ਵੀਰ ਹਰਵੇਲ ਸਿੰਘ ਨੂੰ ਮੁਬਾਰਕਾਂ। ਤੇ ਵੀਰ ਬਾਤੇ ਜੇਕਰ ਡਿਕਲੇਅਰ ਨਾ ਕਰੀਏ, ਮੈਂਸ਼ਨ ਨਾ ਕਰੀਏ ਤਾਂ ਸ਼ਾਇਦ ਪਤਾ ਨਹੀਂ ਲੱਗਣਾਗਾ। ਵੀਰ ਹਰਵੇਲ ਸਿੰਘ ਨੇ ਦੋਸਤੋ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਵੱਲੋਂ ਜਿਹੜਾ ਪਿਛਲੇ ਕੱਲ ਪਰਸੋਂ ਰੋਜ਼ ਤੋਂ ਜਿਹੜੇ ਦੋਸਤੋ ਮੇਲੇ ਸਮਾਪਤ ਹੋ ਚੁੱਕੇ ਨੇ, ਕਰਵਾਏ ਗਏ ਸੀ ਦੋਸਤੋ ਨੀਲੀ ਰਾਵੀ ਮੱਝਾਂ ਦੇ ਬਿਲਕੁਲ ਕੰਪੀਟੀਸ਼ਨ ਹੋਏ ਨੇ ਲਾਈਵ, ਉਹਨਾਂ ਦੇ ਵਿੱਚ ਦੋਸਤੋ ਪਾਰਟੀਸਪੇਟ ਵੀਰ ਨੇ ਕੀਤਾ ਸੀਗਾ। ਤੇ ਬਾਕੀ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਤੋਂ ਪੁੱਛ ਲੈਂਦੇ ਆ ਵੀ ਕਿੰਨਾ ਮਿਲਕਿੰਗ ਜਿਹੜੀ ਆ ਦੋਸਤੋ ਰਹੀ ਆ, ਲਾਸਟ ਫਾਈਨਲ ਕੀ ਰਿਜ਼ਲਟ ਰਿਹਾ, ਤੇ ਬਿਲਕੁਲ ਸਰਟੀਫਿਕੇਟ ਦੇ ਨਾਲ ਨਵਾਜਿਆ ਗਿਆ ਵੀਰ ਨੇ ਪਾਰਟੀਸਪੇਟ ਕੀਤਾ ਸੀ। ਤੇ ਆਉਣ ਵਾਲੇ ਸਮੇਂ ਦੇ ਲਈ ਵੀ ਜਿਹੜਾ ਗੁੱਡ ਲੱਕ ਆ ਵੀਰ ਨੂੰ, ਆਉਣ ਵਾਲੇ ਮੇਲਿਆਂ ਦੇ ਵਿੱਚ ਵੀ ਜਿਹੜੇ ਦੋਸਤੋ ਇਸੇ ਤਰ੍ਹਾਂ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕਰਦੇ ਰਹਿਣਗੇ। ਅੱਛਾ ਭਾਈ ਹਰਵੇਲ, ਆਪਣੀ ਮੱਝ ਪਹੁੰਚੀ ਸੀ ਉੱਥੇ?
ਹਾਂ ਬਿਲਕੁਲ ਸੰਧੂ ਸਾਹਿਬ ਜੀ, ਪਹਿਲਾਂ ਤਾਂ ਆਪਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਨੀਲੀ ਰਾਵੀ ਦੇ ਚਾਹਵਾਨ ਸੱਜਣ ਆ, ਜਿਹੜੇ ਨੀਲੀ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰਦੇ ਹਾਂ ਜਿਹੜੇ ਸੱਜਣ ਉੱਥੇ ਪਹੁੰਚੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਆਪਾਂ ਮਿਲਕਿੰਗ ਤੇ ਪਸ਼ੂ ਕੱਢਿਆ ਕਰੀਏ, ਲਾਈਵ ਚਵਾਈਆਂ ਕਰਾਇਆ ਕਰੀਏ, ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੰਪੀਟੀਸ਼ਨ ਕੀ ਹੁੰਦਾ ਵਾ। ਤਾਂ ਸਾਡੇ ਕਿੱਲਿਆਂ ਤੇ ਸਾਰੀਆਂ 14-15 ਹੀ ਦਿੰਦੀਆਂ ਵਾ, ਅਸੀਂ ਕਹਿ ਦਿੰਦੇ ਆ, ਪਰ 14-15 ਵੀ ਕੱਢਣਾ ਬੜਾ ਔਖਾ ਹੁੰਦਾ ਵਾ।
ਬਿਲਕੁਲ।
ਠੀਕ ਆ। ਤੇ ਬਾਕੀ ਸੰਧੂ ਸਾਹਿਬ ਚੰਗਾ ਪ੍ਰਦਰਸ਼ਨ ਕੀਤਾ ਆਪਣੀ ਮੱਝ ਨੇ ਵੀ। ਬਾਕੀ ਓਵਰਆਲ ਮੱਝ ਨੂੰ ਨਮੂਨੀਆ ਹੋ ਗਿਆ ਸੀਗਾ।
ਹਾਂਜੀ।
ਤੇ ਬਿਮਾਰ ਹੋਣ ਦੇ ਬਾਵਜੂਦ ਵੀ 5 ਦਿਨ ਕੁਛ ਨਹੀਂ ਖਾਧਾ ਪੀਤਾ, ਇੱਕ ਇੰਜੈਕਸ਼ਨ ਤੇ ਗਲੂਕੋਜ਼ ਦੇ ਸਹਾਰੇ, ਯਾਨੀ ਕਿ ਬੋਤਲਾਂ ਦੇ ਸਹਾਰੇ ਹੀ ਉਹਨੇ ਫਿਰ ਵੀ 15 ਕਿਲੋ ਦੀ ਜਿਹੜੀ ਚੁਆਈ ਕਰਾਈ ਆ ਤੇ ਚੰਗੀ ਰਹੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਥੋੜੀ ਜੀ ਜਿਹੜੀ ਮੱਝ ਬਿਮਾਰ ਹੋ ਗਈ ਸੀਗੀ, ਘਰ ਦੀ ਮਿਲਕਿੰਗ ਕਾਫੀ ਸੋਹਣੀ ਸੀਗੀ। ਅੱਜ ਤੋਂ ਕੋਈ 10 12 15 ਦਿਨਾਂ ਬਾਅਦ ਆਪਾਂ ਬਿਲਕੁਲ ਇਸ ਘਰੇ ਵੀ ਜਿਹੜੀ ਦੋਸਤੋ ਖਾਲੀ ਕਰਨ ਤੋਂ ਬਾਅਦ ਜਿਹੜੀ ਲਾਈਵ ਮਿਲਕਿੰਗ ਆ, ਉਹ ਤੁਹਾਡੇ ਸਾਹਮਣੇ ਕਰਵਾਵਾਂਗੇ ਉਸੇ ਮੱਝ ਦੀ ਦੋਸਤੋ, ਠੀਕ ਆ।
ਕਿਉਂਕਿ ਇਹਦੀ ਘਰ ਦੀ ਜਿਹੜੀ ਲਾਈਫ ਸੀਗੀ, ਉਹ ਚੁਆਈ ਸੀਗੀ, ਸੌਰੀ, ਆਪਾਂ ਕੀਤੀ ਆ, ਉਹ 18, 300, 400, 600 ਤੱਕ ਜਿਹੜੀ ਇਹ ਰਹੀ ਆ।
ਤੇ ਹਾਂਜੀ, ਠੀਕ ਆ।
ਤਾਂ ਉੱਥੇ ਜਾ ਕੇ ਡਾਊਨ ਹੋਣ ਕਰਕੇ ਫਿਰ ਵੀ ਇਹਨੇ 15 ਮਤਲਬ ਲੀਟਰ ਦੀ ਜਿਹੜੀ ਮਿਲਕਿੰਗ ਕਰਵਾਤੀ ਹੈ।
ਨਹੀਂ, ਫਿਰ ਵੀ ਬੈਸਟ ਪਰਫਾਰਮੈਂਸ ਸੀ ਉਸ ਅਕੋਰਡਿੰਗ ਆਪਾਂ ਦੇਖੀਏ ਤੇ।
ਵਧੀਆ ਰਹੀ ਸੰਧੂ ਸਾਹਿਬ, ਤੁਸੀਂ ਵੀ ਜਾਂਦੇ ਰਹੇ, ਹੋਰ ਵੀ ਭੈਣ ਭਰਾਵਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜਿੰਨੇ ਵੀ ਉੱਥੇ ਪਹੁੰਚਦੇ ਰਹੇ ਆ ਕਿ ਆਪਣਾ ਪਸ਼ੂ ਜਿਹੜਾ ਬਿਮਾਰ ਸੀਗਾ।
ਹਾਂ ਹਾਂਜੀ, ਬਿਮਾਰ ਸੀਗਾ ਤੇ
ਹਾਂਜੀ, ਉੱਥੋਂ ਦਾ ਜਿਹੜਾ ਓਵਰਆਲ ਸਟਾਫ ਡਾਕਟਰ ਆ, ਸਾਰਾ ਟ੍ਰੀਟਮੈਂਟ ਉਹਨਾਂ ਨੇ ਕੀਤਾ।
ਬਿਲਕੁਲ।
ਹਾਂਜੀ,
ਤੇ ਉਹ ਚੀਜ਼ ਨੂੰ ਵੇਖਦੇ ਹੋਏ ਤੇ ਫਿਰ ਵੀ ਦੋਸਤੋ ਬਿਲਕੁਲ ਦਾਤ ਦਿੰਦੇ ਆ ਵੀਰ ਦੇ ਹੌਸਲੇ ਦੀ, ਤੇ ਚਲੋ ਮੱਝ ਦੀ ਵੀ ਅਸੀਂ ਗੁਣਤਾ ਦੀ ਵੀ ਜਿਹੜੀ ਬਿਲਕੁਲ ਮੇਨਟੇਨ ਆ, ਫਿਰ ਵੀ ਜ਼ਿਆਦਾ ਡਾਊਨ ਨਹੀਂ ਗਈਗੀ, ਫਿਰ ਵੀ ਕੋਈ 15-14 ਲੀਟਰ ਤੱਕ ਜਿਹੜੀ ਦੋਸਤੋ ਰਹੀ ਆ, ਠੀਕ ਆ।
ਫਿਰ ਚੰਗੀ ਰਹੀ।
ਤੇ ਅੱਗੇ ਤੋਂ ਵੀ ਦੋਸਤੋ ਆਸ ਕਰਦੇ ਆ ਹੋਰ ਵੀਰ ਵੀ ਪਹੁੰਚਣਗੇ ਤੇ ਬਾਈ ਹਰਵੇਲ ਸਿੰਘ ਵੀ ਨੈਕਸਟ ਅਗਲੇ ਜਿਹੜੇ ਦੋਸਤੋ ਫਿਊਚਰ ਦੇ ਵਿੱਚ ਹੋਣ ਮੁਕਾਬਲੇ ਕਿਤੇ ਵੀ, ਤੇ ਲਾਈਵ ਮਿਲਕਿੰਗ ਦੇ ਵਿੱਚ ਵੀ ਪਹੁੰਚਣਗੇ, ਬਿਊਟੀ ਦੇ ਵਿੱਚ ਵੀ ਕਾਫ ਲੈ ਕੇ ਪਹੁੰਚਣਗੇ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਦੋਸਤੋ, ਤੋਰਦੇ ਹਾਂ ਅੱਗੇ ਆਪਾਂ ਬਿਲਕੁਲ ਜਿਹੜੇ ਅੱਜ ਪਸ਼ੂ ਵਿਕਰੀ ਦੇ ਲਈ ਅਵੇਲੇਬਲ ਨੇ ਉਹਨਾਂ ਤੇ ਪਾਉਣੇ ਆ ਝਾਤ ਤੁਹਾਡੀ। ਤੇ ਬਾਈ ਹਰਵੇਲ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਆਹ ਇੱਕ ਨੀਲੀ ਰਾਵੀ ਦੀ ਮੱਝ ਆਪਣੇ ਕੋਲ ਸਟਾਰਟਿੰਗ ਤੇ ਖੜੀ ਆ।
ਇਹ ਸੰਧੂ ਸਾਹਿਬ ਨੀਲੀ ਰਾਵੀ ਦੀ ਮੱਝ ਆ, ਬਿਲਕੁਲ ਮਧਰੀ ਗੋਡੀ ਆ।
ਹਾਂਜੀ
ਤਾਂ ਜਿਹੜਾ ਸੂਣ ਦਾ ਸਮਾਂ ਵਾ ਇਹਦੇ ਕਰੀਬ 10 ਤੋਂ 12 ਦਿਨ, ਹਜੇ 10 ਮੰਨ ਕੇ ਚੱਲ ਸਕਦੇ ਲਾਸਟ ਆਪਾਂ।
ਹਾਂਜੀ,
ਤਾਂ ਪਸ਼ੂ ਬਣਨ ਤੇ ਆਇਆ ਪਿਆ, ਤਾਂ ਚੰਗੀ ਬਣੂਗੀ।
ਠੀਕ ਆ, ਠੀਕ ਆ ਜੀ।
ਬਾਕੀ ਚਲੋ ਕਹਿਣ ਨੂੰ ਕਹਿ ਦਈਦਾ ਜਿੱਦਾਂ ਵੀ ਆ।
ਹਾਂਜੀ,
ਸੰਧੂ ਸਾਹਿਬ, ਜੇ ਕੋਈ ਚੰਗੀ ਸਾਂਭ ਜੂਗਾ 13 14, ਨਹੀਂ ਤਾਂ ਘਰੇਲੂ ਸੇਵਾ ਤੇ ਜਿਹੜੀ 12 ਲੀਟਰ ਦੀ ਚੁਆਈ ਇਹ ਝੋਟੀ ਕਰਾਊਗੀ।
ਠੀਕ ਆ ਜੀ।
ਤੇ ਬਾਕੀ ਸੰਧੂ ਸਾਹਿਬ, ਇਹ ਸਮੁੰਦਰ ਆ, ਕਿੰਨਾ ਡੂੰਘਾ ਵਾ ਇਹਦੇ ਬਾਰੇ ਆਪਾਂ ਨਹੀਂ ਜਾਣ ਸਕਦੇ, ਕਿਹੜੇ ਪਸ਼ੂ ਨੇ ਕਿੰਨਾ ਦੁੱਧ ਦੇ ਦੇਣਾ।
ਬਿਲਕੁਲ ਬਿਲਕੁਲ,
ਕਈ ਵਾਰ ਆਪਾਂ ਨੂੰ ਉਮੀਦ ਹੀ ਨਹੀਂ ਹੁੰਦੀ, ਉਹ ਪਸ਼ੂ ਇੰਨਾ ਇੰਨਾ ਦੁੱਧ ਦੇ ਜਾਂਦੇ ਆ, ਤੇ ਕਈਆਂ ਤੇ ਉਮੀਦ ਹੁੰਦੀ ਆ, ਉਹ ਖਰੇ ਨਹੀਂ ਉਤਰਦੇ।
ਸਹੀ ਆ, ਸਹੀ ਆ, ਬਿਲਕੁਲ। ਤੇ ਹਰਵੇਲ, ਸੂਆ ਤੀਜਾ ਸੂੰਦੀ ਆ?
ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ। ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਇੱਕ ਬਰੀਕ ਜਿਹੜੀ ਚਮੜੀ ਆਪਾਂ ਕਹਿ ਦਈਏ ਨਾ ਵੀ ਕਾਗਜ਼ ਵਰਗੀ, ਬਿਲਕੁਲ ਬਰੀਕ ਚਮੜੀ ਦੇ ਵਿੱਚ ਆ।
ਬਿਲਕੁਲ ਸੰਧੂ ਸਾਹਿਬ, ਕੂੰਜ ਵਾਂਗੂ ਆ, ਅੱਗੋਂ ਪਤਲੀ ਆ, ਪਿੱਛੋਂ ਭਾਰੀ ਆ, ਬਿਲਕੁਲ ਸਿੰਗਲ ਹੱਡੀ ਉੱਚੀ ਜਿਹੜੀ ਆ, ਜਿਹੜੀਆਂ ਨੀਲੀ ਦੇ ਵਿੱਚ ਆਪਾਂ ਨੂੰ
ਹਾਂ ਬਿਲਕੁਲ। ਸੋ ਕਾਫੀ ਸੋਹਣਾ ਜਿਹੜਾ ਦੋਸਤੋ ਸਟਰਕਚਰ ਆ ਬਾਡੀ ਦਾ, ਤੇ ਮੂੰਹ ਮੱਥੇ ਤੇ ਤੁਸੀਂ ਵੇਖ ਸਕਦੇ ਬਿਲਕੁਲ ਟੇਢੇ ਕੱਟ ਦੇ ਵਿੱਚ ਆ, ਬਿੱਲੀ ਮਨਕਣੀ ਅੱਖ ਆ।
ਬਹੁਤ ਵਧੀਆ।
ਸੋ ਬਾਰਡਰ ਬਰੀਡ ਆ ਦੋਸਤੋ, ਪਸ਼ੂ ਇਹੋ ਜਿਹੇ ਨਿਕਲਦੇ ਇੱਧਰਲੇ ਏਰੀਆ ਦੇ ਵਿੱਚੋਂ, ਬੈਲਟ ਦੇ ਵਿੱਚੋਂ, ਪਤਾ ਨਹੀਂਗਾ ਜਿੱਦਾਂ ਬਾਈ ਹਰਵੇਲ ਨੇ ਕਿਹਾ ਵੀ ਕਿਹੜੇ ਕਿੰਨੇ ਮਿਲਕਿੰਗ ਤੇ ਜਾ ਕੇ ਸਟਾਪ ਕਰਨਾ, ਪੀਕ ਕਿੰਨਾ ਕਿਹੜਾ ਹੋਊਗਾ ਕਿਸੇ ਐਨੀਮਲ ਦਾ, ਇਹ ਸਮਾਂ ਹੀ ਦੱਸਦਾ।
ਬਾਕੀ ਸਾਨੂੰ
ਤਾਂ ਬਾਕੀ ਅੱਗੇ ਕਾਰਗੁਜ਼ਾਰੀ ਹੈ ਜਿਹੜੇ ਕਿਸੇ ਖਰੀਦਦਾਰ ਵੀਰ ਦੀ ਆ, ਚੰਗੀ ਕਾਰਗੁਜ਼ਾਰੀ।
ਬਾਕੀ ਸੰਧੂ ਆਪਾਂ ਤੇ ਘਰ ਦੇ ਤੌਰ ਤੇ ਗੱਲ ਕਰਦੇ ਆਂ ਵੀ ਜਿਹੜਾ ਘਰੇਲੂ ਸੇਵਾ ਦੇ ਵਿੱਚ ਇੰਨਾ ਜਿਹੜਾ ਮਿਲਕਿੰਗ ਕਰਾਊਗੀ।
ਹਾਂ
ਬਾਕੀ ਇਹ ਸਮੁੰਦਰ ਦੀ ਗਹਿਰਾਈ ਨੂੰ ਕੋਈ ਨਹੀਂ ਨਾਪ ਸਕਦਾ, ਇਹਦੇ ਅੰਦਰੋਂ ਕੀ ਆ ਜਾਣਾ ਇਹਦਾ।
ਬਿਲਕੁਲ। ਸੋ ਕਾਫੀ ਖੂਬਸੂਰਤ ਸਟਰਕਚਰ ਆ ਦੋਸਤੋ ਇਸ ਮੱਝ ਦਾ, ਠੀਕ ਆ।
ਬਿਲਕੁਲ ਕਿਸੇ ਗੱਲੋਂ ਵੀ ਇਹ ਖੁੰਝੀ ਨਹੀਂ ਆ, ਬਹੁਤ ਵਧੀਆ।
ਠੀਕ ਆ ਜੀ। ਹਾਂ, ਤੋਰ ਲਈਏ ਬਾਈ ਹਰਵੇਲ।
ਬਾਕੀ ਥਣ ਥੂਣ ਦੀ ਬਹੁਤ ਸਫਾਈ ਹੈ, ਲੇਵੇ ਦੀ ਬੜੀ ਸਫਾਈ ਹੈ। 10 ਦਿਨ ਹਜੇ ਦੋਸਤੋ ਲੈਂਦੀ ਆ, 10 ਦਿਨਾਂ 'ਚ ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਬਾਕੀ ਬਹੁਤ ਜ਼ਿਆਦਾ ਬਣੂਗੀ ਸੰਧੂ ਸਾਹਿਬ।
ਢਿੱਲਾ ਹਜੇ ਤਾਂ ਲੇਵਾ ਮਤਲਬ ਕਿ ਭਰਨਾ ਸ਼ੁਰੂ ਹੀ ਕੀਤਾ, ਹਵਾਨੇ ਦੇ ਵਿੱਚ ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ, ਲਾਏ ਪਈ ਆ। ਬਾਕੀ 8-7 ਦਿਨਾਂ ਦੇ ਵਿੱਚ ਕਹਿ ਲਓ ਜਾਂ 10 ਦਿਨਾਂ ਦੇ ਅੰਦਰ ਅੰਦਰ ਸੂਪ ਹੋਊਗੀ ਪੂਰੀ ਤਿਆਰੀ ਕਰਕੇ, ਠੀਕ ਆ। ਸੋ ਮੱਝ ਚੰਗੀ ਆ ਦੋਸਤੋ, ਠੀਕ ਆ। ਜਿਹੜੇ ਵੀਰ ਕੇ ਨੀਲੀ ਰਾਵੀ ਤੇ ਵਰਕ ਵੀ ਕਰਨਾ ਚਾਹੁੰਦੇ ਉਹਨਾਂ ਲਈ ਵੀ ਬੈਸਟ।
ਬਾਕੀ ਸੰਧੂ ਸਾਹਿਬ ਚਲੋ ਉੱਥੇ ਜਾਣ ਨਾਲ, ਪਰਖ ਕਰਨ ਨਾਲ ਬੜਾ ਕੁਝ ਸਿੱਖਣ ਨੂੰ ਮਿਲਿਆ। ਮੇਲੇ ਦੇ ਵਿੱਚ ਪਾਰਟੀਸਪੇਟ ਕੀਤਾ, ਬਹੁਤ ਕੁਝ ਸਿੱਖਿਆ ਉੱਥੇ, ਕਿਹੜੀਆਂ ਬਰੀਕੀਆਂ ਹੁੰਦੀਆਂ, ਕੀ ਹੁੰਦੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਬਾਕੀ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਊ ਜਿਹੜੀਆਂ ਅਸੀਂ ਇਸ ਵਾਰ ਗਲਤੀਆਂ ਕੀਤੀਆਂ ਤੇ ਅੱਗੇ ਉਹ ਸੁਧਾਰੀਆਂ ਜਾਣਗੀਆਂ।
ਸਹੀ ਆ, ਬਿਲਕੁਲ ਜੀ। ਤੇ ਕਿੰਨਾ ਹਰਵੇਲ ਵੀਰੇ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਆਪਾਂ 85,000 ਰੁਪਈਆ ਕਰਦੇ ਹਾਂ, ਮਾਣ ਤਾਨ ਕਰਾਂਗੇ।
85 ਚੋਂ?
ਹਾਂ, ਜੇ ਆਪਣੇ ਕੋਲੇ ਸੂੰਦੀ ਹੈ ਤਾਂ ਇਹਦਾ ਰੇਟ ਅਲੱਗ ਰਹੂਗਾ।
ਲਓ ਜੀ, 85,000 ਦੇ ਵਿੱਚੋਂ ਬਾਈਆਂ ਦਾ ਮਾਨਤਾਨ ਕਰਾਂਗੇ 85 ਚੋਂ।
ਇਹ ਅੱਜ ਦਾ ਰੇਟ ਹੈ ਜੀ ਇਹਦਾ।
ਸੋ ਥਣ ਚੱਡੇ ਦੀ ਬਹੁਤ ਖੂਬਸੂਰਤ ਆ।
ਬਾਕੀ ਕਿਉਂਕਿ ਥਣ ਹਵਾਨੇ ਦੀ ਬਹੁਤ ਸੰਧੂ ਸਾਹਿਬ, ਫਿਰ ਇਹ ਦੁੱਧ ਵਾਲੀ ਜਿਹੜੀ ਆਪਾਂ ਪਛਾਣ ਕਰਦੇ ਆ, ਬਿਲਕੁਲ ਆਹ ਦੇਖੋ ਬੰਤਰ ਦੇਖੋ, ਕੌਡੀਆਂ ਵਾਲਾ ਲੇਵਾ,
ਹਾਂਜੀ, ਬਣਤਰ ਵੇਖੋ ਜੀ। ਸਭ ਤੋਂ ਗੱਲ ਹਰਵੇਲ ਬਾਈ ਵੀ ਇੱਕ ਬਿਲਕੁਲ ਨਾ ਸੂਹ ਤੋਂ ਲੈ ਕੇ ਤੇ ਐਨ ਤੀਰ ਕਮਾਨ ਵਾਂਗੂ ਲੇਵਾ, ਠੀਕ ਆ।
ਬਿਲਕੁਲ ਚੰਗੇ ਭਰੂਗੀ। ਤੇ ਇਹ ਸੰਧੂ ਸਾਹਿਬ ਏਡੀਆਂ ਏਡੀਆਂ ਮੱਝਾਂ ਸੀ, ਕੋਈ ਜ਼ਿਆਦਾ ਵੱਡੀਆਂ ਨਹੀਂ ਕਿ ਜਿਹੜੀਆਂ ਮੇਲੇ ਦੇ ਵਿੱਚ ਪਾਰਟੀਸਪੇਟ ਜਿਨ੍ਹਾਂ ਨੇ ਕੀਤਾ।
ਤੇ ਸੋਹਣਾ। ਹਾਂਜੀ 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 ਹਾਂਜੀ। ਤੇ ਚਲੋ ਕੁਦਰਤੀ ਆ ਜੀ, ਕੁਦਰਤੀ ਜਿਹੜਾ ਕੱਦ ਕਾਠ ਏਡਾ ਹੀ ਆ ਨੀਲੀ ਰਾਵੀ ਦਾ। ਤੇ ਬਾਕੀ ਹਰਵੇਲ ਭਾਈ ਅਗਲੀ ਮੱਝ ਵੀ ਜਿਹੜੀ ਆ ਨੀਲੀ ਰਾਵੀ ਵਾਲੀ ਆ।
ਇਹ ਵੀ ਸੰਧੂ ਸਾਹਿਬ ਨੀਲੀ ਦੀ ਝੋਟੀ ਆ।
ਲਓ ਜੀ, ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਸੰਧੂ ਸਾਹਿਬ ਅੱਜ 15 ਕੁ ਦਿਨ ਹੋ ਗਏ ਆ।
ਅੱਛਾ, ਸੂਏ ਕਿੰਨਵੇਂ ਹੋ ਗਈ ਹੈ?
ਪਹਿਲਾ ਸੂਆ ਹੀ ਸੂਈ ਸੰਧੂ ਸਾਹਿਬ।
ਪਹਿਲਾਂ ਨੇ?
ਹਾਂਜੀ,
ਪਹਿਲਾ ਸੂਆ, 15 ਦਿਨਾਂ ਦੀ ਸੂਈ ਹੈ ਤੇ ਮਗਰ ਕੱਟਾ ਵੀ ਨੀਲੀ ਦਾ ਹੀ ਇਹਦੇ ਮਗਰ।
ਮਗਰ ਕੱਟਾ ਨੀਲੀ ਦਾ ਹੀ।
ਲਓ ਜੀ, 15 ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟਾ ਵੀ ਨੀਲੀ ਰਾਵੀ ਦੇ ਵਿੱਚ ਕੱਟਾ ਮਗਰ। ਤੇ ਦੁੱਧ ਹੁਣ ਕਿੰਨੇ ਕੁ ਤੇ ਚੱਲਦੀ ਪਈ ਆ?
ਸੰਧੂ ਸਾਹਿਬ ਹੁਣ 8 ਲੀਟਰ ਦੀ ਚਵਾਈ ਆ।
8 ਲੀਟਰ ਦੀ।
ਬਿਲਕੁਲ।
ਲਓ ਵੀ ਦੋਸਤੋ, 8 ਲੀਟਰ ਦੀ ਜਿਹੜੀ ਚਵਾਈ ਆ ਇਹ ਮੱਝ ਕਰਾਉਣ ਡਈ ਆ।
ਤੇ
ਸੋ ਝੋਟੀ ਆ ਕਿਉਂਕਿ ਪਹਿਲਣ ਸੂਈ ਆ।
ਬਾਕੀ ਸੰਧੂ ਸਾਹਿਬ ਇੱਕ ਚੀਜ਼ ਮੈਂ ਐਡ ਕਰ ਦਿੰਦਾ, ਇਹ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਆਈ।
ਆਹ ਲਓ। ਅੱਛਾ ਜੀ,
ਜਿਹੜੀ ਚੀਜ਼ ਸਾਂਭ ਸੰਭਾਲ ਵਾਲੇ ਘਰੋਂ ਆਈ ਉਹਦਾ ਵੀ ਕਰੀਦਾ ਕਿ ਇਹਨੇ ਜੋ ਵੀ ਕਰਨਾ, ਬਾਕੀ ਕੋਈ ਇਹਦੀ ਸਾਂਭ ਸੰਭਾਲ ਨਹੀਂ ਸੀ, ਦਰਮਿਆਨੀ ਬਿਲਕੁਲ ਭੁੱਜ ਕੇ ਬਣੀ ਆ ਬਿਲਕੁਲ।
ਹਾਂ ਹਾਂ, ਨਾਰਮਲ ਜੀ ਦਰਮਿਆਨੀ ਰਹੀ, ਮੈਨੂੰ ਲੱਗਦਾ ਥੋੜੀ ਬਣੀ ਵੀ ਪੁੱਜ ਕੇ ਹਨਾ। ਆ ਲੈ। ਤੇ ਬਾਕੀ ਕਈ ਵਾਰ ਦੋਸਤੋ ਪਸ਼ੂ ਬਰੀਡ ਵਿੱਚ ਪੂਰਾ ਹੁੰਦਾ, ਕਈ ਵਾਰ ਸਾਂਭਣ ਸੰਭਾਲਣ ਵਾਲਾ ਵੀਰ ਥੋੜਾ ਜਿਹਾ ਕਮਜ਼ੋਰੀ ਵਿਖਾ ਜਾਂਦਾ।
ਹਾਂਜੀ,
ਤੇ ਬਾਕੀ ਝੋਟੀ ਤੁਸੀਂ ਵੇਖ ਸਕਦੇ ਜੇ, ਪਹਿਲਾ ਸੂਆ ਸੂਈ ਆ ਤੇ 15 ਕੁ ਦਿਨਾਂ ਦੀ ਸੂਈ ਆ, ਮਗਰ ਕੱਟਾ ਮੇਲ ਤੁਹਾਨੂੰ ਜਿਹੜਾ ਦਿਖਾ ਦੇਣਾ ਆਪਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਦੁੱਧ ਵੀ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ, ਉਹ ਦੁੱਧ ਵੀ ਵੀਰ ਤੋਂ ਇੱਕ ਵਾਰੀ ਫਿਰ ਪੁੱਛ ਲਾਂਗੇ।
2 ਮਿੰਟ ਬੈਠੋ।
ਬਾਕੀ ਥਣ ਥੂਣ ਦੀ ਸਪੇਸ ਜਿਹੜੀ ਵੰਡ ਤਕਰੀਬਨ ਕੋਈ ਚੱਪੇ ਚੱਪੇ ਤੇ ਆਪਾਂ ਕਹਿੰਦੇ ਵੀ ਥਣ ਲੱਗਾ। ਤੇ ਅੱਜ ਮਾਰਨਿੰਗ ਚਵਾਈ ਹੋ ਗਈ ਜਾਂਦੀ?
ਹੋ ਗਈ ਚਵਾਈ ਹੋਈ ਆ ਸੰਧੂ ਸਾਹਿਬ ਇਹਦੀ।
ਅੱਛਾ ਜੀ,
ਆਪਾਂ ਇੱਕ ਚੀਜ਼ ਐਡ ਕਰ ਦਈਏ, ਚਵਾਈ ਇਹਦੀ ਹੋ ਚੁੱਕੀ ਹੈ,
ਬਿਲਕੁਲ ਜੀ। ਚਵਾਈ ਦੋਸਤੋ ਸਵੇਰ ਜਿਹੜੀ ਹੋ ਚੁੱਕੀ ਆ ਤੇ ਠੀਕ ਆ, ਚਵਾਈ ਹੋ ਗਈ ਹੈ।
ਕਿਉਂਕਿ ਸ਼ਾਮ ਨੂੰ ਬਹੁਤ ਜ਼ਿਆਦਾ ਬਣੂਗੀ ਹਜੇ।
ਤੇ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਦੁੱਧ ਇੱਕ ਵਾਰੀ ਫਿਰ ਦੱਸ ਦਿਓ ਕਿੰਨਾ ਇਹਦੇ ਥੱਲੇ।
ਸੰਧੂ ਸਾਹਿਬ 8 ਲੀਟਰ ਦੁੱਧ ਆ, ਕੋਈ 2 ਟਾਈਮ ਚਵਾਈ ਕਰੇ, ਕੋਈ 3 ਟਾਈਮ ਚਵਾਈ ਕਰੇ।
ਅੱਛਾ ਜੀ, ਆਹ ਲਓ ਜੀ।
ਪਰ ਮੈਂ ਸੱਜਣਾਂ ਨੂੰ ਬਾਹਲਿਆਂ ਨੂੰ ਬੇਨਤੀ ਕਰਦਾ ਕਿ ਦੁੱਧ ਤਾਂ ਚਵਾਈ ਦਾ ਹੁੰਦਾ, ਦੁੱਧ ਤਾਂ ਸੇਵਾ ਦਾ ਹੁੰਦਾ, ਪਰ ਬੇਨਤੀ ਹੈ ਕਿ ਜਿੰਨੇ ਵੀ ਪਸ਼ੂ ਖਰੀਦਣਾ ਕੋਸ਼ਿਸ਼ ਕਰਿਆ ਕਰੋ ਕਿ ਆ ਕੇ ਪਸ਼ੂ ਵੇਖ ਕੇ ਲੈ ਕੇ ਜਾਇਆ ਕਰੋ।
ਸਹੀ ਹੈ ਜੀ।
ਠੀਕ ਹੈ, ਆਨਲਾਈਨ ਚਲੋ ਸਾਡਾ ਫਰਜ਼ ਆ ਭੇਜਣਾ, ਭੇਜ ਦੇਈਦਾ, ਪਰ ਕੋਸ਼ਿਸ਼ ਕਰਿਆ ਕਰੋ ਕਿ ਆ ਕੇ ਜਿਹੜਾ ਵੇਖ ਕੇ ਲੈ ਕੇ ਜਾਣਾ ਉਹਦੇ ਨਾਲ ਦਾ ਮਜ਼ਾ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ। ਤੇ ਕਿੰਨਾ ਮੁੱਲ ਇਸ ਝੋਟੀ ਦਾ ਰਹੂਗਾ?
ਸੰਧੂ ਸਾਹਿਬ, ਇਹਦਾ ਜਿਹੜਾ ਝੋਟੀ ਦਾ ਮੁੱਲ ਆ 63,000 ਰੁਪਈਆ, ਉਹ ਚੋਂ ਮਾਨਤਾਨ ਕਰਾਂਗੇ।
63 ਚੋਂ।
ਹਾਂਜੀ।
ਲਓ ਜੀ, 63,000 ਦੇ ਵਿੱਚੋਂ ਦੋਸਤੋ ਇਹ ਸੈਕਿੰਡ ਨੰਬਰ ਜਿਹੜੀ ਇਹ ਝੋਟੀ ਸੂਈ ਆ, ਮਾਨਤਨ ਹੋ ਜਾਊਗਾ।
ਹਾਂ,
ਸੋ ਥਣ ਲੇਵਾ ਤੁਸੀਂ ਦੇਖ ਹੀ ਲਿਆ, ਠੀਕ ਆ। ਤੇ ਬਾਕੀ ਆਹ ਜਿਹੜਾ ਦੋਸਤੋ ਇੱਕ ਵਾਰੀ ਥੋੜ੍ਹਾ ਤੁਸੀਂ ਬਰੀਕੀ ਤੋਂ ਵੇਖ ਲਓ, ਠੀਕ ਆ ਜੀ। ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਜਿਹੜੀ ਆ ਥਣ ਦੀ ਕੁਆਲਿਟੀ ਆਹ ਲਓ ਜੀ, ਠੀਕ ਆ। ਇੱਕੋ ਜਿਹਾ ਥਣ ਆ, ਬਹੁਤ ਸੋਹਣੀ ਸ਼ੇਪ ਸ਼ੂਪ ਆ, ਚਵਾਈ ਜਿਹੜੀ ਪੋਲੀ ਆ, ਕੋਈ ਵੀਰ ਇੱਥੇ ਆਣ ਕੇ ਤਸੱਲੀ ਕਰ ਲੇ।
ਬਾਕੀ ਚਵਾਈ ਸੰਧੂ ਸਾਹਿਬ, ਚਵਾਈ ਦੀ ਆਪਣੀ ਫੁੱਲ ਗਰੰਟੀ ਰਹੂਗੀ।
ਠੀਕ ਆ ਜੀ, ਠੀਕ ਆ,
ਹਾਂਜੀ, ਬਾਕੀ ਇਹ ਹੈ ਕਿ ਥੋੜਾ ਸਾਂਭ ਸੰਭਾਲਣਾ ਸ਼ਾਇਦ 10 ਵੀ ਚਵਾ ਜੇ।
ਬਿਲਕੁਲ। ਅਗਲੀ ਆਹ ਵਹਿੜ ਆ ਗਈ ਆਪਣੇ ਕੋਲ, ਇਹ ਗੱਭਣ ਆ, ਸੂਏ ਕਿੰਨਵੇਂ ਸੂਣ ਜਾ ਰਹੀ ਆ?
ਇਹ ਸੰਧੂ ਸਾਹਿਬ ਵੈੜ ਆ, ਇਹ ਗੱਭਣ ਆ। ਇਹ ਸੰਧੂ ਸਾਹਿਬ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਠੀਕ ਆ।
ਠੀਕ ਆ ਜੀ।
ਬਾਕੀ ਫਾਰਮ ਤੋਂ ਆਪਾਂ ਵੱਛੀ ਖਰੀਦੀ ਆ ਤੇ ਬਹੁਤ ਚੰਗੀ ਆ।
ਲਓ ਜੀ, HF breed ਦੀ ਜਿਹੜੀ ਦੋਸਤੋ ਬਰੀਡ ਜਿਹੜੀ ਹੈ HF ਆ, ਤੇ ਸੂਆ ਦੂਜਾ ਕੋਈ ਮੰਨ ਕੇ ਵੀਰ ਸੌਦਾ ਕਰ ਲੇ, ਠੀਕ ਆ।
ਫੜੀ ਬਤਾ ਮੜਾ ਇਹਦੇ ਸਬਜ਼ੀ ਚ ਮਾਰਦੇ
ਰਵੇਲਾ ਜਿਹਾ ਦਿਨ ਲੈ ਜੂਗਾ ਹਫਤਾ ਕੋਈ 10 ਦਿਨ,
ਆ। ਸੰਧੂ ਸਾਹਿਬ, ਇਹਦਾ ਸੂਣ ਦਾ ਸਮਾਂ ਜਿਹੜਾ 5 ਦਿਨ ਲਿਖਤੀ ਰੂਪ ਚ ਹੀ ਬਾਕੀ ਆ।
ਹਫਤੇ ਦੇ ਅੰਦਰ ਵਾਰੀ ਸੂਪੂ ਫਿਰ।
ਹਾਂਜੀ, ਬਾਕੀ ਅੱਗੇ ABC ਦੇ ਸੀਮਨ ਤੋਂ ਗੱਭਣ ਆ।
ਠੀਕ ਹੈ ਜੀ।
ਹਾਂ,
ਸੀਮਨ ਦੋਸਤੋ ABC ਦਾ ਕੋਈ ਚੰਗਾ ਸੀਮਨ ਲੱਗਾ, ਠੀਕ ਹੈ ਜੀ। ਬਾਕੀ ਬੱਚਾ ਆਉਣ ਤੋਂ ਹੀ ਜਿਹੜਾ ਕਲੀਅਰ ਹੋ ਜਾਊਗਾ, ਚਾਹੇ ਮੇਲ ਚਾਹੇ ਫੀਮੇਲ।
ਬਾਕੀ ਸੰਧੂ ਸਾਹਿਬ ਮੈਂ ਦੋਨਾਂ ਗਾਵਾਂ ਦੀ ਫੁੱਲ ਗਰੰਟੀ ਦਿੰਦਾ, ਜੇ ਇਹ ਗਾਂ 24 ਤੋਂ 25 ਲੀਟਰ ਦੁੱਧ ਨਾ ਦੇਵੇ, ਕੋਈ ਵੀ ਸੱਜਣ ਮੇਰੇ ਨਾਲ ਦੁਬਾਰਾ ਵੀ ਗੱਲ ਕਰ ਸਕਦਾ, ਪਰ ਹੋਵੇ ਸਾਂਭ ਸੰਭਾਲ ਦੇ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਜ਼ਿਆਦਾ ਦੁੱਧ ਇਹਨੂੰ ਲੱਗਾ।
ਬਾਕੀ ਥਣ ਚੱਡਾ ਦੋਸਤੋ ਕਮਾਲ ਦਾ, ਠੀਕ ਆ। ਢਿੱਲਾਂ ਕਾਫੀ, ਲੜਾ ਲੁੜਾ ਤੁਸੀਂ ਵੇਖ ਸਕਦੇ ਜੇ,
ਬਾਕੀ ਹਜੇ ਸੰਧੂ ਸਾਹਿਬ ਵੇਖੋ, ਕੋਈ ਇਹਦਾ ਸੂਣ ਦਾ ਹਜੇ ਕੋਈ ਪੁੜੇ ਨਹੀਂ ਖਿੱਚੇ, 5 ਦਿਨ ਤਾਂ ਬਾਕੀ ਆ ਦੁੱਧ ਚ।
ਠੀਕ ਆ। ਕੋਈ ਪੁੜੇ ਪੜ ਨਹੀਂ ਖਿੱਚੇ ਕਿਸੇ ਤਰ੍ਹਾਂ ਦੇ, ਠੀਕ ਆ। ਤੇ ਸਟੇਟ ਜਿਹੜੀ ਇੱਕ ਹੱਡੀ ਜਿਹੜੀ ਦੋਸਤੋ ਕੰਗਰੋੜ ਤੋਂ ਲੈ ਕੇ ਬਿਲਕੁਲ ਰੀੜ ਹੱਡੀ ਆ, ਬਿਲਕੁਲ ਸਟੇਟ, ਠੀਕ ਆ, ਪੂਰੀ ਫਲੈਟ ਉੱਪਰੋਂ।
ਬਾਕੀ ਗੁੱਲ ਵਾਲਾ ਥਣ ਲੱਗਾ।
ਤੇ ਹਾਂਜੀ, ਥਣ ਥੁਣ ਦੀ ਬਹੁਤ ਵਧੀਆ ਕੰਡੀਸ਼ਨ ਆ, ਬਿਲਕੁਲ ਹੱਥੀ ਚਵਾਈ ਦਾ ਥਣ ਆਪਾਂ ਕਹਿ ਦਿੰਦੇ ਆ, ਮੋਟਾ ਥਣ ਆ ਹੱਥੀ ਚਵਾਈ ਵਾਲਾ, ਠੀਕ ਆ। ਤੇ ਹਾਈਟ ਵੀ ਜਿਹੜੀ ਦੋਸਤੋ ਜ਼ਿਕਰ ਕਰ ਦਿੰਦੇ ਆ, ਮੀਡੀਅਮ ਜਿਹੜੀ ਮੀਡੀਅਮ ਹਾਈਟ ਆ, ਮੀਡੀਅਮ ਤੋਂ ਪਲੱਸ ਵੀ ਤੁਸੀਂ ਮੰਨ ਸਕਦੇ ਜੇ, ਵੱਡੀ ਵਹਿੜ ਆ ਵੈਸੇ।
ਸੰਧੂ ਸਾਹਿਬ ਪਲੱਸ 'ਚ ਆਉਂਦੀ ਆ, ਲੰਬਾਈ ਬਹੁਤ ਆ, ਪਲੱਸ ਫੁੱਲ ਹੀ ਹਾਈਟ ਆ।
ਹਾਂ, ਵੇਲ ਬੂਲ ਵੀ ਚੰਗੀ ਆ, ਵੇਲ ਵੀ ਸਪੈਸ਼ਲ ਆ, ਲੰਬਾਈ ਦੇ ਵਿੱਚ ਵੀ ਕਾਫੀ। ਤੇ ਥਣ ਚੱਡਾ ਚੰਗਾ ਸੋਹਣਾ ਬਣਾਊਗੀ, ਖੁੱਲੇ ਥਣ ਭਾਂਡੇ ਦੀ ਦੋਸਤੋ ਬਣੂਗੀ। ਹਜੇ ਹਫਤਾ 6 ਦਿਨ ਬਾਕੀ ਆ ਸੂਣ ਦੇ ਵਿੱਚ। ਥਣ ਥੁਣ ਬਹੁਤ ਕੁਆਲਿਟੀ ਵਾਲਾ।
ਬਾਕੀ ਸੰਧੂ ਸਾਹਿਬ ਜਿਹੜੀ ਗਾਂ ਹੁੰਦੀ ਆ, ਜਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ, ਇਹ ਘੰਟਿਆਂ ਦੇ ਵਿੱਚ ਤਿਆਰ ਹੁੰਦੀ ਆ ਕਿ ਅੱਜ ਰਾਤ ਨੂੰ ਹੋਰ ਹੁੰਦੀ, ਸਵੇਰੇ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਕਿੱਥੇ ਦੀ ਕਿੱਥੇ ਪਹੁੰਚੀ ਹੁੰਦੀ ਆ।
ਬਿਲਕੁਲ ਜੀ। ਹਾਂਜੀ,
ਗਾਂ ਬਹੁਤ ਜ਼ਿਆਦਾ ਮਤਲਬ ਬਣੂਗੀ।
ਹਾਂ,
ਕੱਲ ਆਈ ਸੀ ਆਪਣੇ ਕੋਲ, ਕੱਲ ਬਹੁਤ ਲੇਵਾ ਥੋੜਾ ਸੀ, ਰਾਤੋਂ ਰਾਤ ਕਾਫੀ ਜ਼ਿਆਦਾ ਇਹਨੇ ਭਰਿਆ।
ਠੀਕ ਹੈ ਜੀ। ਬਾਕੀ ਥਣ ਵੇਖੋ ਦੋਸਤੋ, ਠੀਕ ਆ, ਚਾਰੇ ਥਾਣਾ, ਵੰਡ ਵੁੰਡ ਕਾਫੀ ਸੋਹਣੀ ਆ, ਮੁੱਠੀ ਥਾਣਾ। ਤੇ ਹਰਵੇਲ ਬਾਈ ਕਿੱਥੋਂ ਕੁ ਤੱਕ ਫਿਰ ਲੈਣ ਦੇਣ ਕਰਦੇ ਆ?
ਸੰਧੂ ਸਾਹਿਬ ਇਹਦਾ 67,000 ਰੁਪਇਆ ਮੁੱਲ ਆ, ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ, 67 ਚੋਂ?
ਹਾਂਜੀ,
ਠੀਕ ਹੈ ਜੀ, 67,000 ਦੇ ਵਿੱਚੋਂ ਦੋਸਤੋ।
ਬਾਕੀ ਸੰਧੂ ਸਾਹਿਬ ਮੈਂ ਨਾਲੇ ਵੀ ਗਾਰੰਟੀ ਦਿੰਦਾ ਕਿ ਮੇਰੀ ਇਹ ਵੱਛੀ 25 ਲੀਟਰ ਦੁੱਧ ਨਾ ਦੇਵੇ।
ਬਿਲਕੁਲ ਜੀ, ਪਾਉਣਾ ਚਾਹੀਦਾ ਜਿੱਡਾ ਕੱਦ ਕਾਠ, ਜਿੱਡਾ ਥਣ ਭਾਂਡਾ ਜਿਹੜਾ ਦੋਸਤੋ ਲੇਵਾ ਬਣਾ ਕੇ ਤਿਆਰ ਕਰ ਰਹੀ ਆ।
ਹਾਂਜੀ, ਬਾਕੀ ਹੋਵੇ ਸਾਂਭ ਸੰਭਾਲ ਵਾਲੇ ਕੋਲ, ਰੁੱਖ ਦੇ ਥੱਲੇ ਬੰਨਣ ਵਾਲੇ ਕੋਲ ਨਹੀਂ ਮੈਂ ਗਾਰੰਟੀ ਦਊਂਗਾ।
ਸਹੀ ਹੈ ਜੀ,
ਬਰੀਡ ਚੰਗਾ ਸਾਂਭ ਸੰਭਾਲ ਵਾਲਾ ਬੰਦਾ ਹੋਵੇ।
ਬਿਲਕੁਲ। ਅਗਲੀ ਜਿਹੜੀ ਦੋਸਤੋ ਵੈੜ ਦਿਖਾਉਣੀ ਹੈ ਵੀ ਜਾਤ ਪਾਤ ਵਾਲੀ ਪੂਰੀ ਆ, ਪੂਰੀ ਬਰੀਡ ਦੇ ਵਿੱਚ ਆ, HF। ਆਹ ਦੇਖੋ ਜੀ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਵੈੜ ਆ। ਤੇ ਜ਼ਿਆਦਾ ਜਿਹੜੀ ਦੋਸਤੋ ਜੇਕਰ ਆਪਾਂ ਕਲਰ ਦੀ ਗੱਲ ਕਰ ਲਈਏ, ਜ਼ਿਆਦਾ ਬਲੈਕ ਰੰਗ ਆ, ਕੁਝ ਕੁ ਥੱਲੇ ਪੇਟ ਤੋਂ ਬਿਲਕੁਲ ਥੱਲੇ ਪਾਸੇ ਤੇ ਹਵਾਨੇ ਲੇਵੇ ਤੇ ਜਿਹੜੇ ਵਾਈਟ ਸਪੋਟ ਆ, ਠੀਕ ਆ।
ਬਿਲਕੁਲ ਸੰਧੂ ਸਾਹਿਬ ਨੁਕਰਾ ਘੋੜਾ ਏ, ਬਿਲਕੁਲ ਪੱਧਰ।
ਆਹ ਅੱਛਾ, ਇਹ ਵੀ ਸੂਆ ਦੂਜਾ ਹੀ ਹੈ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ। ਸੰਧੂ ਸਾਹਿਬ ਇਹ ਵੱਛੀ ਦਾ ਸੂਣ ਦਾ ਸਮਾਂ ਜਿਹੜਾ ਦਿਨ ਪੂਰੇ ਹੋਣ ਦੇ ਵਿੱਚ ਹੀ ਅਜੇ ਗਿਣਤੀ ਦੇ ਨਾਲ 12 ਦਿਨ ਤੱਕ ਗਿਣਤੀ ਦੇ ਵਿੱਚ ਹੀ ਬਾਕੀ ਹੈ ਇਹਦੇ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ 28 ਲੀਟਰ ਦੀ ਮਿਲਕਿੰਗ ਕਰਵਾਈ ਇਹਨੇ ਪਹਿਲੇ ਸੂਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ 27 28 28 ਲੀਟਰ ਦੀ ਵੀਰ ਦੱਸ ਰਿਹਾ ਮਿਲਕਿੰਗ ਜਿਹੜੀ ਆ ਦੋਸਤੋ ਪਹਿਲੇ ਸੂਬੇ ਇਸ ਵੈੜ ਨੇ ਕਰਵਾਈ ਆ, ਠੀਕ ਆ। ਤੇ ਬਾਕੀ ਹਾਈਟ ਕੱਦ ਬਹੁਤ ਪਿਆਰਾ ਹੈ, ਚੰਗੀ ਸੋਹਣੀ ਹਾਈਟ ਕੱਦ ਦੀ ਆ। ਤੇ ਥਣ ਲੇਵਾ ਤੁਸੀਂ ਇੱਕ ਵਾਰੀ ਜ਼ਰੂਰ ਦੇਖ ਲਓ, ਲਾਏ ਬਣਾਏ ਪਈ ਆ। ਤੇ ਦਿਨ ਲੈ ਜੂ ਇਹ ਵੀ 8-10।
ਸੰਧੂ ਸਾਹਿਬ ਇਹ ਬਣਦੀ ਬਹੁਤ ਜ਼ਿਆਦਾ ਵੱਛੀਆਂ ਦੋਨੇ ਹੀ ਆਪਣੇ, ਇਹ ਤਾਂ ਚਲੋ ਆਪਾਂ ਹੀ ਸੇਲ ਕੀਤੀ ਸੀਗੀ, ਤਾਂ ਮੁੰਡਾ ਬਾਹਰ ਚਲੇ ਗਿਆ, ਵਾਪਸ ਆ ਗਈ ਆਪਣੇ ਕੋਲੇ।
ਹਾਂਜੀ ਹਾਂਜੀ,
ਤਾਂ ਬਹੁਤ ਜ਼ਿਆਦਾ ਸਾਂਭੀ ਉਹਨਾਂ ਨੇ, ਤਾਂ ਘੋੜੇ ਵਾਂਗੂ।
ਹਾਂ
ਫਿਰ ਸੰਧੂ ਸਾਹਿਬ ਠੰਡੀਆਂ ਠੁੰਡੀਆਂ ਵਾਧੂ ਜਿੱਦਾਂ ਮਰਜ਼ੀ।
ਬਿਲਕੁਲ। ਮੈਂ ਨਾ ਵੀ ਪੂਰੀ ਆ ਕਿ ਠੰਡੀ ਠੁੰਡੀ ਵਾਲੇ ਬਣੇ ਰਿਕਾਰਡ ਹੀ ਤੋੜਤੇ ਆ।
ਹਾਂ
ਆ ਲਓ।
ਸੰਧੂ ਸਾਹਿਬ ਇਹ ਜਿੱਦਣ ਬਣ ਕੇ ਤਿਆਰ ਹੋ ਗਈ ਉਦਣ ਦੇਖਣ ਵਾਲੀ ਅਲੱਗ ਹੀ ਇਹ ਚੀਜ਼।
ਹਰਵੇਲ, ਜਿਵੇਂ ਪਿਛਲੇ ਥਣਾਂ ਦੀ ਆਪਾਂ ਗੈਪ ਦੀ ਗੱਲ ਕਰੀਏ, ਜਿਵੇਂ ਲੇਵਾ ਭਰੂਗੀ ਉਹਨੇ ਨਖੇੜ ਕਾਫੀ ਕਰਨਾ, ਖਲਾਰ ਜਾਣਾ ਪੂਰੇ ਥਣ।
ਗੈਪ ਸੰਧੂ ਸਾਹਿਬ ਬਿਲਕੁਲ ਜੀ ਗੈਪ ਫੁੱਲ ਕਰੂਗੀ, ਬਿਲਕੁਲ ਪੀੜੀ ਦੇ ਪਾਵੇ ਵਾਂਗੂ ਥਾਣਾ ਇਹਦੇ, ਹਜੇ ਤੱਕ ਲੇਵਾ ਭਰਿਆ ਹੀ ਨਹੀਂ,
ਠੀਕ ਹੈ ਜੀ, ਠੀਕ ਹੈ। ਲਓ ਵੀ ਹਜੇ ਤਾਂ ਜਸਟ ਦੋਸਤੋ ਲਾਏ ਪਈ ਆ, ਵੀ ਉਮੀਦ ਕਰ ਸਕਦਾ ਕੋਈ ਵੀਰ 10 ਤੋਂ 12 ਕੁ ਦਿਨ ਵੀ ਲੈ ਕੇ ਜਾ ਸਕਦੀ ਹੈ। ਤੇ ਨਿੱਗਰ ਆ, ਪੂਰੀ ਰਾਜੀ ਆ, ਫੁੱਲ ਬੜਾ ਫੁੱਲ ਵਜਨ ਲੋੜ ਆ ਇਸ ਵੈੜ ਦਾ।
ਪੂਰੀ ਨਿੱਗਰ ਰਾਜੀ। ਫਿਰ ਸੰਧੂ ਸਾਹਿਬ ਇਹ ਇਦਾਂ ਦੀ ਬਰੀਡ ਆ ਕਿ ਇਹਨੇ ਕੋਈ ਗਰਮੀ ਦੇ ਵਿੱਚ ਇਹਨੂੰ ਕੋਈ ਪਰਵਾਹ ਨਹੀਂ,
ਹਾਂ, ਆਹ ਦੇਖੋ ਜੀ, ਠੀਕ ਆ।
ਫਿਰ ਜੰਮੀ ਪਲੀ ਪੂਰੀ।
ਸੋ ਵੇਲ ਕਾਫੀ ਸਪੈਸ਼ਲ ਆ ਦੋਸਤੋ, ਵੇਲ ਲੰਬਾਈ ਨੂੰ ਆਪਾਂ ਕਹਿੰਦੇ ਨੇ, ਲੰਬਾਈ ਬਹੁਤ ਜ਼ਿਆਦੀ ਆ ਵੈੜ ਦੀ, ਉਚਾਈ ਕੱਦ ਵੀ ਕਾਫੀ ਸੋਹਣਾ ਤੇ ਹੈ ਸਭ ਤੋਂ ਮੇਨ ਗੱਲ ਵੀ ਨਿੱਗਰ ਆ, ਰਾਜੀ, ਫੁੱਲ ਬੜਾ ਫੁੱਲ ਵਜਨਦਾਰ।
ਹਾਂ ਸੰਧੂ ਸਾਹਿਬ, ਇਹ ਵੀ ਆਪਾਂ ਵੱਛੀ ਦੀ ਫੁੱਲ ਗਾਰੰਟੀ ਦੇਵਾਂਗੇ, 28 ਲੀਟਰ ਦੀ ਚਵਾਈ ਕਰਾਊਗੀ।
ਬਿਲਕੁਲ ਜੀ।
ਹੋ ਸਕਦਾ 28 ਤੋਂ 28 ਤੋਂ ਬਾਹਰ ਵੀ ਜਾ ਸਕਦੀ ਹੈ।
ਉਮੀਦ ਕਰ ਸਕਦੇ ਹਾਂ ਆਪਾਂ ਐਡੀ ਵੱਡੀ ਵੈੜ ਤੋਂ ਜੀ। ਠੀਕ ਆ, ਹਾਂ, ਚਵਾਉਣਾ ਚਾਹੀਦਾ।
ਹਾਂ, ਬਸ ਇਹਦਾ ਇਹੀ ਹੈ ਕਿ ਜਿਹੜੀ ਹਜੇ 10-12 ਦਿਨ ਲੈਂਦੀ ਹੈ।
ਤੇ ਇਹਦਾ ਹਰਵੇਲ ਬਾਈ ਲੈਂਦੀ ਹੈ, ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ, ਇਹਦਾ ਰੇਟ ਹੈ ਜਿਹੜਾ 75,000, ਉਹਦੇ 'ਚ ਆਪਾਂ ਮਾਣ ਤਾਣ ਬਿਲਕੁਲ ਕਰਾਂਗੇ।
ਹਾਂ, ਅੱਛਾ ਜੀ। ਲਓ ਜੀ, 75,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋਊਗਾ। ਵੈੜ ਬਹੁਤ ਸੋਹਣੀ ਹੈ, ਜਿਹੜਾ ਕੋਈ ਵੀਰ ਪਾਰਖੂ ਆ, ਖਿਡਾਰੀ ਵੀਰ ਆ, ਠੀਕ ਆ ਜੀ, ਛੱਡ ਕੇ ਨਹੀਂ ਜਾਊਗਾ ਬਿਲਕੁਲ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਥਣਾਂ ਦੀ ਆਪਣੀ ਫੁੱਲ ਗਾਰੰਟੀ ਰਹੂਗੀ।
ਹਜੇ ਬਸ ਕੋਈ 10-12 ਦਿਨ ਦਾ ਸਮਾਂ ਹੀ ਲੈਂਦੀ ਆ, ਬਾਕੀ ਤਿਆਰੀ ਇਹਦੀ ਕਮਾਲ ਦੀ ਹੋਊਗੀ ਜਦੋਂ ਬਿਲਕੁਲ ਪੂਰੀ ਤਿਆਰੀ ਤੇ ਹੋਈ, ਠੀਕ ਆ,
ਬਿਲਕੁਲ ਸੰਧੂ ਸਾਹਿਬ, ਉਦੋਂ ਆਪਣੇ ਆਪ ਲੈ ਕੇ ਨਹੀਂ ਇਹਨੇ ਸੰਭਾਲਣਾ।
ਠੀਕ ਆ। ਸੋ ਕਾਫੀ ਸੋਹਣੀ ਵੈੜ ਆ ਦੋਸਤੋ, ਵੈੜਾਂ ਦੋਵੇਂ ਸੋਹਣੀਆਂ। ਕਿਸੇ ਵੀਰ ਨੇ ਜੋੜੀ ਖਰੀਦਣੀ ਹੈ, ਜੋੜੀ ਦਾ ਵੀ ਸੌਦਾ ਕੋਈ ਵੀਰ ਮਾਰ ਸਕਦਾ। ਦੋਵੇਂ ਵੈੜਾਂ ਕਮਾਲ ਦੀਆਂ ਨੇ। ਕੋਈ 25 ਤੋਂ ਪਲੱਸ ਪਲੱਸ ਜਿਹੜੀ ਦੋਸਤੋ ਵੀਰਾਂ ਦਾ ਵੀ ਇਹ ਮਿਲਕਿੰਗ ਕਰਾਉਣ ਵਾਲੀਆਂ ਵੈੜਾਂ ਨੇ ਦੋਵੇਂ। ਇਹੋ ਨਗ ਸੀ ਅੱਜ, ਚਾਰ ਪਸ਼ੂ ਸੀਗੇ, ਦੋ ਨੀਲੀ ਰਾਵੀ ਦੀਆਂ ਮੱਝਾਂ ਨੇ ਦੋਸਤੋ ਤੇ ਦੋ ਹੀ ਇਹ ਵੈੜਾਂ ਨੇ, ਠੀਕ ਆ। ਪਸੰਦ ਆਉਣਗੀਆਂ ਜਰੂਰ ਤੁਸੀਂ ਬਾਈ ਹਰਵੇਲ ਦੇ ਨਾਲ ਕੰਟੈਕਟ ਕਰ ਲਿਓ। ਤੇ ਹਰਵੇਲ ਬਾਈ ਹੋਰ ਕੁਛ?
ਬਸ ਠੀਕ ਹੈ ਸੰਧੂ ਸਾਹਿਬ, ਓਕੇ।
ਤੇ ਬੋਲ ਦੇਗਾ ਨੰਬਰ।
99063 82025, 99063 82025।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਨੰਬਰ ਸਕਰੀਨ ਤੇ ਚੱਲਦੇ ਨੇ, ਨੰਬਰਾਂ ਤੇ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।